ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਦੀ ਰਿਪੋਰਟ ਲੈ ਕੇ ਹਾਜ਼ਰ ਹੋਇਆ YouTube Wale Farmer ਤੇ ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ ਜੀ। 16 ਤੋਂ ਲੈ ਕੇ 19 ਅਗਸਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕੀ ਹਾਲਾਤ ਹੋਣਗੇ, ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੈ, ਕਿਸ ਇਲਾਕੇ ਵਿੱਚ ਸਭ ਤੋਂ ਵੱਧ ਮੀਂਹ ਹੈ, ਕਿਸ ਇਲਾਕੇ ਵਿੱਚ ਘੱਟ ਮੀਂਹ ਹੈ, ਕਿਉਂਕਿ ਲਗਾਤਾਰ ਹੁਣ ਪੰਜਾਬ ਦੇ ਵਿੱਚ ਬੱਦਲਵਾਈ ਦਾ ਦੌਰ ਦੇਖਣ ਨੂੰ ਮਿਲ ਰਿਹਾ, ਜਿਸ ਬੱਦਲਵਾਈ ਦੇ ਕਾਰਨ ਪਿਛਲੇ ਦਿਨਾਂ ਵਿੱਚ ਤਕੜਾ ਮੀਂਹ ਹੋਇਆ ਤੇ ਨਾਲ ਦੀ ਨਾਲ ਪੰਜਾਬ ਦੇ ਦਰਿਆਵਾਂ ਦਾ ਜਲ ਸਤਰ ਇੰਨਾ ਜ਼ਿਆਦਾ ਵੱਧ ਚੁੱਕਿਆ ਕਿ ਨੀਵੇਂ ਇਲਾਕਿਆਂ ਵਿੱਚ ਭਾਰੀ ਹੜ੍ਹ ਦੇ ਹਾਲਾਤ ਬਣੇ ਹੋਏ ਨੇ। ਇਸ ਵੀਡੀਓ ਵਿੱਚ ਆਪਾਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਬੱਦਲਵਾਈ ਪੰਜਾਬ ਦੇ ਉੱਪਰ ਕੁਛ ਕੁ ਰੂਪ ਦੇ ਵਿੱਚ ਦਿਖਾਈ ਦੇ ਰਹੀ ਹੈ, 5 ਤੋਂ 10%। ਬਾਕੀ ਪੰਜਾਬ ਦਾ ਮੌਸਮ ਸਾਫ਼ ਹੈ। ਤੁਸੀਂ ਵੀ ਕਮੈਂਟ ਕਰ ਸਕਦੇ ਹੋ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ ਜੀ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਹੁਣ ਅਸੀਂ ਗੱਲ ਕਰਦੇ ਹਾਂ ਆਉਂਦੇ ਦਿਨਾਂ ਦੇ ਮੌਸਮ ਦੇ ਹਾਲਾਤਾਂ ਦੀ। ਤੁਸੀਂ ਦੇਖੋਗੇ ਕਿ ਪੰਜਾਬ ਦੇ ਵਿੱਚ 16 ਅਗਸਤ ਨੂੰ ਪੂਰਬੀ ਇਲਾਕਾ ਯਾਨੀ ਕਿ ਪਠਾਨਕੋਟ, ਹੁਸ਼ਿਆਰਪੁਰ ਅਤੇ ਰੂਪਨਗਰ ਵਿੱਚ ਠੀਕ ਠਾਕ ਮੀਂਹ ਹੋਣ ਦੀ ਉਮੀਦ ਬਣਦੀ ਦਿਖਾਈ ਦੇ ਰਹੀ ਹੈ। ਗੁਰਦਾਸਪੁਰ, ਕਪੂਰਥਲਾ, ਜਲੰਧਰ, ਲੁਧਿਆਣਾ, ਨਵਾਂਸ਼ਹਿਰ, ਸੰਗਰੂਰ, ਪਟਿਆਲਾ, ਫਤਿਹਗੜ੍ਹ ਤੇ ਮੋਹਾਲੀ ਵਿੱਚ ਕੋਈ ਵੱਡੀ ਕਾਰਵਾਈ ਤਾਂ ਨਹੀਂ ਹੈ, ਪਰ ਬੱਦਲਵਾਈ ਦਾ ਜ਼ੋਰ ਬਣਿਆ ਰਹੇਗਾ। 25% ਉਮੀਦ ਹੈ ਕਿ ਬੱਦਲਵਾਈ ਦੇ ਨਾਲ ਕਿਣਮਣ ਕਣੀ ਹੋ ਸਕਦੀ ਹੈ ਤੇ ਹਲਕਾ ਦਰਮਿਆਨਾ ਮੀਂਹ ਵੀ ਇਹਨਾਂ ਇਲਾਕਿਆਂ 'ਚ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਪੰਜਾਬ ਦੀ ਗੱਲ ਕਰੀਏ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਮੋਗਾ, ਬਠਿੰਡਾ, ਬਰਨਾਲਾ ਤੇ ਮਾਨਸਾ ਵਿੱਚ ਕੋਈ ਭਾਰੀ ਉਮੀਦ ਨਹੀਂ ਹੈ। 25% ਤੋਂ ਥੱਲੇ ਹੀ ਬੱਦਲਵਾਈ ਬਣੀ ਰਹੇਗੀ, ਪਰ ਮੌਸਮ ਦੇ ਵਿੱਚ ਕੋਈ ਭਾਰੀ ਮੀਂਹ ਦੀ ਉਮੀਦ ਨਾ ਹੋਣ ਕਾਰਨ ਕੋਈ ਵੱਡੀ ਕਾਰਵਾਈ ਹੁੰਦੀ ਦਿਖਾਈ ਨਹੀਂ ਦੇ ਰਹੀ। ਆਉਂਦੇ ਦਿਨਾਂ ਦੀ ਗੱਲ ਕਰੀਏ ਤਾਂ 17 ਅਗਸਤ ਨੂੰ ਵੀ ਲਗਭਗ 16 ਅਗਸਤ ਵਰਗਾ ਹੀ ਮੌਸਮ ਹੈ। ਪੂਰਬੀ ਇਲਾਕੇ ਵਿੱਚ ਮੀਂਹ ਦੇਖਣ ਨੂੰ ਮਿਲੇਗਾ ਪਠਾਨਕੋਟ, ਹੁਸ਼ਿਆਰਪੁਰ ਅਤੇ ਰੂਪਨਗਰ ਵਿੱਚ। ਬਾਕੀ ਲਗਭਗ ਸੇਮ ਮਾਹੌਲ 16 ਤਰੀਕ ਵਾਲਾ ਹੀ ਹੈ। ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਨਵਾਂਸ਼ਹਿਰ, ਸੰਗਰੂਰ, ਪਟਿਆਲਾ, ਫਤਿਹਗੜ੍ਹ ਤੇ ਮੋਹਾਲੀ ਵਿੱਚ ਥੋੜ੍ਹੀ ਜਿਹੀ ਜ਼ਿਆਦਾ ਬੱਦਲਵਾਈ ਹੈ ਤੇ ਬਾਕੀ ਪੰਜਾਬ ਦੇ ਵਿੱਚ ਘੱਟ ਦਰਮਿਆਨੀ ਬੱਦਲਵਾਈ ਦੇਖਣ ਨੂੰ ਮਿਲੇਗੀ, ਯਾਨੀ ਕਿ ਸੇਮ ਹਾਲਾਤ 16 ਤੇ 17 ਤਰੀਕ ਨੂੰ ਬਰਾਬਰ ਜਿਹੇ ਹੀ ਰਹਿਣਗੇ। ਹੁਣ ਗੱਲ ਕਰੀਏ ਤਾਂ ਆਉਂਦੀ 18 ਅਗਸਤ ਨੂੰ ਥੋੜ੍ਹਾ ਜਿਹਾ ਪਠਾਨਕੋਟ ਤੇ ਹੁਸ਼ਿਆਰਪੁਰ ਵਿੱਚ ਭਾਰੀ ਮੀਂਹ ਦੀ ਉਮੀਦ ਇੱਕ ਜਾਗ ਰਹੀ ਹੈ। ਤਗੜਾ ਸਿਸਟਮ ਹਿਮਾਚਲ ਵੱਲੋਂ ਕੂਚ ਕਰਕੇ ਆ ਰਿਹਾ, ਜਿਸ ਦੇ ਨਾਲ ਇਹ ਦੋ ਜ਼ਿਲ੍ਹੇ ਹੋਣਗੇ ਜਿਨ੍ਹਾਂ ਵਿੱਚ ਬਹੁਤ ਭਾਰੀ ਮੀਂਹ ਦੇਖਣ ਨੂੰ ਮਿਲੇਗਾ। ਨਾਲ ਦੀ ਨਾਲ ਜ਼ਰੂਰੀ ਨਹੀਂ ਹੈ ਕਿ ਦੋ ਜ਼ਿਲ੍ਹਿਆਂ ਵਿੱਚ ਹੋਵੇਗਾ। ਗੁਰਦਾਸਪੁਰ ਦਾ ਬਹੁਤ ਸਾਰਾ ਇਲਾਕਾ ਜੀ, ਅੰਮ੍ਰਿਤਸਰ ਦਾ, ਕਪੂਰਥਲੇ ਤੋਂ ਜਲੰਧਰ ਤੇ ਹੁੰਦਾ ਹੋਇਆ ਸਿਸਟਮ ਰੂਪਨਗਰ ਤੇ ਮੋਹਾਲੀ ਵਿੱਚ ਵੀ ਵਧੀਆ ਮੀਂਹ ਹੋਣ ਦੇ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਹਲੇ 2 ਦਿਨ ਪਏ ਨੇ, ਤਾਂ ਅਜਿਹੇ ਦੇ ਵਿੱਚ ਸਿਸਟਮ ਆਪਣਾ ਦਾਇਰਾ ਵਧਾਉਣਗੇ ਤਾਂ ਮੀਂਹ ਦੀ ਉਮੀਦ ਹੋਰ ਜ਼ਿਆਦਾ ਬਣਦੀ ਹੋਈ ਦਿਖਾਈ ਦੇਵੇਗੀ, ਜਿਸ ਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ 18 ਅਗਸਤ ਨੂੰ ਪੰਜਾਬ ਦੇ ਵਿੱਚ ਤਗੜਾ ਮੀਂਹ ਉੱਤਰ ਪੂਰਬੀ ਇਲਾਕਿਆਂ ਦੇ ਵਿੱਚ, ਮਾਝੇ ਤੇ ਦੁਆਬੇ ਦੇ ਇਲਾਕੇ ਵਿੱਚ ਹੋ ਸਕਦਾ ਹੈ। ਬਾਕੀ ਤਰਨਤਾਰਨ, ਕਪੂਰਥਲਾ, ਜਲੰਧਰ, ਲੁਧਿਆਣਾ, ਨਵਾਂਸ਼ਹਿਰ, ਫਤਿਹਗੜ੍ਹ ਤੇ ਪਟਿਆਲਾ ਵਿੱਚ ਬੱਦਲਵਾਈ ਬਣੀ ਰਹੇਗੀ। ਥੋੜ੍ਹੀ ਜਿਹੀ ਉਮੀਦ ਜ਼ਿਆਦਾ ਬਣਦੀ ਹੋਈ ਦਿਖਾਈ ਦੇ ਰਹੀ ਹੈ ਬਾਕੀ ਪੰਜਾਬ ਨਾਲੋਂ। ਬਾਕੀ ਅਗਰ ਗੱਲ ਕਰੀਏ ਮਾਲਵਾ ਬੈਲਟ ਦੀ ਤਾਂ ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਮੋਗਾ, ਬਠਿੰਡਾ, ਬਰਨਾਲਾ, ਮਾਨਸਾ ਤੇ ਸੰਗਰੂਰ ਵਿੱਚ ਕੋਈ ਭਾਰੀ ਮੀਂਹ ਦੀ ਉਮੀਦ ਨਹੀਂ ਹੈ। ਹਲਕੇ ਦਰਮਿਆਨੀ ਬੱਦਲਵਾਈ ਦੇ ਨਾਲ ਮੀਂਹ ਦੇ ਚਾਂਸ ਠੀਕ ਠਾਕ ਰੂਪ ਵਿੱਚ ਬਣਦੇ ਹੋਏ ਦਿਖਾਈ ਦੇਣਗੇ। ਆਖਰੀ ਦਿਨ ਦੀ ਗੱਲ ਕਰੀਏ ਤਾਂ 19 ਅਗਸਤ ਨੂੰ ਵੀ ਸੇਮ ਹੀ ਹਾਲਾਤ ਨੇ। ਥੋੜ੍ਹੀ ਜਿਹੀ ਮੀਂਹ ਦੀ ਉਮੀਦ ਜਿਹੜੀ ਹੈ ਜਾਗਦੀ ਹੋਈ ਸਾਨੂੰ ਪਠਾਨਕੋਟ, ਹੁਸ਼ਿਆਰਪੁਰ, ਗੁਰਦਾਸਪੁਰ ਅਤੇ ਰੂਪਨਗਰ ਵਿੱਚ ਦਿਖਾਈ ਦੇਵੇਗੀ। ਹਿਮਾਚਲ ਵੱਲੋਂ ਹੀ ਸਿਸਟਮ ਆਉਣਗੇ, ਉੱਤਰ ਪੂਰਬੀ ਇਲਾਕਿਆਂ ਵਿੱਚ ਸਿਸਟਮ ਹੋਣਗੇ, ਜੋ ਕਿ ਕੁਝ ਕੁ ਇਲਾਕਿਆਂ ਵਿੱਚ ਸਾਨੂੰ ਥੋੜ੍ਹਾ ਜਿਹਾ ਜ਼ਿਆਦਾ ਮੀਂਹ ਦੇਖਣ ਨੂੰ ਮਿਲ ਸਕਦਾ, ਉਹ ਵੀ ਖਾਸ ਤੌਰ 'ਤੇ ਹੁਸ਼ਿਆਰਪੁਰ, ਰੂਪਨਗਰ ਅਤੇ ਪਠਾਨਕੋਟ ਵਿੱਚ ਜਿਹੜਾ ਮੀਂਹ ਜ਼ਿਆਦਾ ਬਣਦਾ ਹੋਇਆ ਦਿਖਾਈ ਦੇ ਰਿਹਾ। ਬਾਕੀ ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਲੁਧਿਆਣਾ, ਨਵਾਂਸ਼ਹਿਰ, ਫਤਿਹਗੜ੍ਹ, ਮੋਹਾਲੀ ਅਤੇ ਪਟਿਆਲਾ ਵਿੱਚ ਵੀ ਕੁਛ ਨਾ ਕੁਛ ਕਾਰਵਾਈ ਮੀਂਹ ਦੀ ਹੁੰਦੀ ਦਿਖਾਈ ਦੇ ਸਕਦੀ ਹੈ, ਜਿਸ ਦੇ ਸਿੱਟੇ ਵਜੋਂ ਆਪਾਂ ਕਹਿ ਸਕਦੇ ਕਿ ਇਹਨਾਂ ਇਲਾਕਿਆਂ ਵਿੱਚ ਵੀ ਠੀਕ ਠਾਕ ਮਾਹੌਲ ਬਣਿਆ ਰਹੇਗਾ। ਤਾਪਮਾਨ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਦੇਖਣ ਨੂੰ ਮਿਲੇਗਾ, 32 ਕੁ ਡਿਗਰੀ ਦੇ ਨੇੜੇ ਤੇੜੇ ਐਵਰੇਜ ਤਾਪਮਾਨ ਨਿਕਲੇਗਾ। ਪਰ ਫਿਰ ਤੋਂ ਮਾਲਵਾ ਬੈਲਟ ਦੀ ਅਗਰ ਗੱਲ ਕਰੀਏ, ਫਿਰੋਜ਼ਪੁਰ, ਫਰੀਦਕੋਟ ਜਿੰਨੇ ਵੀ ਇਲਾਕੇ ਨੇ, ਇਹਨਾਂ ਵਿੱਚ ਕੋਈ ਭਾਰੀ ਮੀਂਹ ਦੀ ਉਮੀਦ ਨਹੀਂ ਹੈ। ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਮੋਗਾ, ਬਠਿੰਡਾ, ਮਾਨਸਾ, ਬਰਨਾਲਾ ਅਤੇ ਸੰਗਰੂਰ ਵਿੱਚ ਠੀਕ ਠਾਕ ਬੱਦਲਵਾਈ ਦੇ ਨਾਲ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੇ 19 ਅਗਸਤ ਦੀ ਅਪਡੇਟ। ਉਮੀਦ ਕਰਦੇ ਹਾਂ ਜਾਣਕਾਰੀ ਚੰਗੀ ਲੱਗੇਗੀ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।